ਸਾਥੀਓ, ਅੱਜ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ। ਅੱਜ ਬਿਕਰਮਜੀਤ ਸਿੰਘ ਮਜੀਠੀਆ ਨੂੰ 7 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਮਾਨਯੋਗ ਮੋਹਾਲੀ ਦੀ ਅਦਾਲਤ ਨੇ ਭੇਜਿਆ ਹੈ। ਔਰ ਮੈਂ ਇਹ ਮੰਨ ਕੇ ਚੱਲਦਾ ਔਰ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਜਦੋਂ ਅਦਾਲਤ ਕਿਸੇ ਦੀ ਪਲੀ ਮੰਨ ਲੇ ਤੇ ਪ੍ਰਾਈਮਾ ਫੇਸੀਆ ਅਦਾਲਤ ਨੇ ਵੀ ਇਹ ਐਕਸੈਪਟ ਕੀਤਾ ਕਿ ਹਾਂ, ਹੋਰ ਫਰਦਰ ਇਨਵੈਸਟੀਗੇਸ਼ਨ ਦੀ ਪੁਲਿਸ ਵੱਲੋਂ ਜ਼ਰੂਰਤ ਹੈ, ਜਿਹਦੇ ਬੇਸਿਸ ਦੇ ਉੱਪਰ ਉਹਨਾਂ ਨੇ 7 ਦਿਨ ਦੇ ਲਈ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਹੈ। ਇਹਦੇ ਨਾਲ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਉਹ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜਾ ਜ਼ਰੂਰ ਲੱਗਿਆ, ਪਰ ਅੱਜ ਪੰਜਾਬ ਦੇ 3 ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਜ਼ਹਿਰ ਨਾਲ ਆਪਦੀਆਂ ਜਾਨਾਂ ਗਵਾ ਬੈਠੇ, ਘਰ ਲੁੱਟ ਗਏ, ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ, ਇਨਸਾਫ ਦਿਵਾਉਣ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਹੋ ਰਹੀ ਹੈ। ਸਾਥੀਓ, ਕੱਲ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ, ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਵਿਜੀਲੈਂਸ ਦੀ FIR ਦੇ ਤੱਥ ਸਾਹਮਣੇ ਆਏ ਤੇ ਫਿਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, 20 ਨਹੀਂ, 50 ਨਹੀਂ, 540 ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ, ਉਹ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ 161 ਕਰੋੜ ਰੁਪਇਆ, ਇਹ FIR ਦੇ ਫੈਕਟਸ ਨੇ, 161 ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। 141 ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦੇ ਜਿਹੜਾ ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ 2007 ਦੇ ਵਿੱਚ, ਇੱਕ ਦਿਨ ਦੇ ਵਿੱਚ 9/4/2009 ਨੂੰ, ਇਹ FIR ਦੇ ਫੈਕਟਸ ਮੈਂ ਦੱਸ ਰਿਹਾ ਤੁਹਾਨੂੰ, 9/4/2009 ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਇੱਕ ਕੰਪਨੀ 3 ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ 7ਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇੰਨਾ ਵੱਧ ਗਿਆ? ਤੇ ਅੱਜ ਮੁਬਾਰਕਬਾਦ ਦੀ ਗੱਲ ਇਹ ਹੈ ਕਿ ਇਹਨਾਂ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ ਜਿੰਨੇ ਫੈਕਟਸ ਨੇ, ਉਹ FIR ਦੇ ਵਿੱਚ ਮੈਂਸ਼ਨ ਨੇ ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ ਵਿਜੀਲੈਂਸ ਗਈ ਹੈ, ਜਿਹਦੇ ਆਧਾਰ ਦੇ ਉੱਪਰ ਅੱਜ 7 ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਮੈਂ ਇਹਨਾਂ ਲੋਕਾਂ ਨੂੰ, ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਚਾਹੇ ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਹੈ, ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ ਪੰਜਾਬ ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ, ਇਹ ਉਹਨਾਂ ਦੀ ਕੱਲ ਦੇ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ। ਜਿਸ ਦਿਨ ਦੀ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ, ਤੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ, ਤੁਸੀਂ ਡਰੱਗ ਐਡਿਕਟਸ ਨੂੰ ਫੜੀ ਜਾਂਦੇ ਹੋ, ਵੱਡੀ ਮੱਛੀ ਨੂੰ, ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ। ਤੇ ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ ਸਾਰੇ ਦੇ ਸਾਰੇ ਉਹਨਾਂ ਦੀ ਸਪੋਰਟ ਦੇ ਉੱਪਰ ਉਤਰੇ। ਅਕਾਲੀ ਦਲ ਤਾਂ ਸਮਝ ਆਉਂਦਾ ਹੈ ਕਿ ਉਹਨਾਂ ਨੇ ਪੰਥ ਦਾ ਨਾਂ ਲੈ ਕੇ, ਗੁਰੂ ਸਾਹਿਬ ਦਾ ਨਾਂ ਲੈ ਕੇ ਸਰਕਾਰਾਂ ਬਣਾਉਂਦੇ ਰਹੇ ਨੇ, ਪਰ ਕੰਮ ਹੈ ਜਿਹੜਾ ਉਹ ਚਿੱਟੇ ਦਾ ਚੱਲਦਾ ਰਿਹਾ ਉਹਨਾਂ ਦੀਆਂ ਸਰਕਾਰਾਂ ਦੇ ਸਮੇਂ। ਤੇ ਅੱਜ ਕਾਂਗਰਸ 2021 ਦੇ ਵਿੱਚ, ਮੈਂ ਕੱਲ ਚੰਨੀ ਸਾਹਿਬ ਦਾ ਬਿਆਨ ਵੀ ਸੁਣ ਰਿਹਾ ਸੀਗਾ, 2021 ਦੇ ਵਿੱਚ ਉਹਨਾਂ ਨੇ FIR ਦਰਜ ਕੀਤੀ ਸੀਗੀ, ਕੀ ਸਿਰਫ ਵੋਟਾਂ ਲੈਣ ਵਾਸਤੇ ਕੀਤੀ ਸੀਗੀ? ਤੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ। ਇਹਦਾ ਮਤਲਬ ਕੀ ਹੋਇਆ ਕਿ ਸੈਟਿੰਗ ਉਹਦੀ ਹੋ ਗਈ ਸੀਗੀ 2021 ਦੇ ਵਿੱਚ ਹੀ। ਬੀਜੇਪੀ ਦੀ ਆਪਾਂ ਗੱਲ ਕਰ ਲਓ, ਬੀਜੇਪੀ ਦੇ ਕਈ ਨੇਤਾਵਾਂ ਨੇ ਬੜਾ ਹਾਅ ਦਾ ਨਾਅਰਾ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ। ਇਹਦਾ ਮਤਲਬ ਕੀ ਹੋਇਆ ਕਿ ਜਦੋਂ 2014 ਦੇ ਵਿੱਚ ਨਿਰੰਜਨ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਤੇ ਉਹਨਾਂ ਦਾ ਤਬਾਦਲਾ ਕਿਹਨੇ ਕੀਤਾ? ਬੀਜੇਪੀ ਦੀ ਸਰਕਾਰ ਨੇ। ਇਲਜ਼ਾਮ ਕਦੋਂ ਲੱਗਦੇ ਨੇ FIR ਦੇ ਵਿੱਚ? ਪੈਸਿਆਂ ਦਾ ਵੇਰਵਾ ਕਦੋਂ ਹੈ? 2007, 8, 9, 10। ਜਗਦੀਸ਼ ਭੋਲਾ ਵੱਲੋਂ ਇਲਜ਼ਾਮ ਕਦੋਂ ਲੱਗਦੇ ਨੇ? 2013 ਦੇ ਵਿੱਚ। 14 ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ, ਉਦੋਂ ਨਿਰੰਜਨ ਸਿੰਘ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ। ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ, ਬੀਜੇਪੀ ਕੋਲੇ ਹੈ, ਤੇ PMLA ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ, ਉਹ ਅੱਜ ਵੀ ਨਹੀਂ ਚੱਲ ਰਿਹਾ। ਕੀ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ, ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਉਹ ਉਸ ਕਹਾਵਤ ਦੇ ਮੁਤਾਬਕ ਇਹ ਏਜੰਸੀਆਂ, ਇਹ ਸਰਕਾਰਾਂ, ਚਾਹੇ ਪਿਛਲੀ ਕਾਂਗਰਸ ਦੀ ਸਰਕਾਰ ਸੀ ਤੇ ਚਾਹੇ ਬੀਜੇਪੀ ਦੀ ਸਰਕਾਰ ਹੈ ਪਿਛਲੇ 11 ਸਾਲਾਂ ਤੋਂ, ਤੇ ਜਿਸ ਤਰੀਕੇ ਨਾਲ ਹਾਅ ਦਾ ਨਾਅਰਾ ਮਾਰ ਰਹੇ ਨੇ, ਮੈਂ ਇਹਨਾਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ ਕਹਿਣਾ ਚਾਹੂੰਗਾ ਕਿ ਪਾਪ ਦਾ ਭਾਗੀਦਾਰ, ਪਾਪ ਕਰਨਾ ਵਾਲੇ ਨੂੰ ਪਾਪ ਨਹੀਂ ਲੱਗਦਾ, ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ, ਉਹਦੇ ਸਮਰਥਨ 'ਚ ਖੜਦੇ ਨੇ, ਉਹ ਵੀ ਉਨੇ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ। ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਚਿੱਟੇ ਦਾ ਤੁਸੀਂ ਦਰਿਆ ਵਗਾ ਦਿੱਤਾ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਬਚ ਗਏ। ਤੇ ਹੁਣ ਜਦੋਂ ਪੰਜਾਬ ਸਰਕਾਰ, ਪੰਜਾਬ ਪੁਲਿਸ ਤੱਥਾਂ ਦੇ ਆਧਾਰ ਦੇ ਉੱਪਰ FIR ਦਰਜ ਕਰਦੀ ਹੈ, ਕੱਲਾ ਕੱਲਾ ਤੱਥ ਹੈ ਜਿਹੜਾ ਉਹ ਤੁਸੀਂ ਜਦੋਂ ਪੜੋਗੇ FIR, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ ਵਿੱਚ ਮੈਂਸ਼ਨਡ ਹੈ ਵੀ ਕਿੱਥੋਂ ਕਿਹੜਾ ਪੈਸਾ ਅਨਅਕਾਊਂਟਡ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਕਿਹੜਾ ਪੈਸਾ ਸ਼ੈਲ ਕੰਪਨੀਆਂ ਦੇ ਜ਼ਰੀਏ ਜਮ੍ਹਾਂ ਹੋਇਆ, ਕਿਵੇਂ ਜਾਇਦਾਦਾਂ ਬਣਾਈਆਂ ਗਈਆਂ, ਕਿਹੜੀ ਕੰਪਨੀ ਦੀ ਕਿੰਨੀ ਹੋਲਡਿੰਗ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੈ ਜਿਹੜਾ ਉਹ ਹੋ ਚੁੱਕਿਆ।